ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਚੈਨਲ ਤੇ ਨਿਊ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਜੀ ਬਹੁਤ ਹੀ ਸੋਹਣਾ ਬਲੈਕ ਕਲਰ ਦਾ ਸੂਟ, ਜਿਹਦਾ ਕਿ ਫੈਬਰਿਕ ਹੈ ਜੀ SK ਪਲਵਰ ਸਿਲਕ, ਠੀਕ ਹੈ ਜੀ। 100% ਵਿਸਕੋਸ ਦੀ ਹੈ ਜਿਹੜੀ ਇਹ ਪਿਓਰ ਹੈ, ਪੱਲਵ ਸਿਲਕ ਹੈਗੀ, ਠੀਕ ਹੈ ਜੀ। ਬਲੈਕ ਕਲਰ ਦਾ ਸੂਟ ਹੈਗਾ ਤੇ ਇਹਦੇ ਵਿੱਚ ਆਪਾਂ ਨੇ ਪਾਏ ਨੇ ਜੀ ਡਿਫਰੈਂਟ ਟੂ ਡਿਫਰੈਂਟ ਕਲਰ ਦੇ ਫਲਾਵਰਸ ਐਂਡ ਕਲਰਸ, ਠੀਕ ਹੈ ਜੀ। ਬੁਲੀਅਨ ਫਲਾਵਰਸ ਪਾਏ ਹੋਏ ਆ ਤੇ ਨੋਟਸ ਵਰਕ ਦੇ ਫਲਾਵਰਸ ਪਾਏ ਹੋਏ ਆ। ਇਹ ਸੂਟ ਦੇ ਵਿੱਚ ਜਿੰਨੇ ਵੀ ਕਲਰ ਨੇ, ਇੱਕ ਵੀ ਕਲਰ ਹੈ ਜਿਹੜਾ ਉਹ ਆਪਾਂ ਰਿਪੀਟ ਨਹੀਂ ਕੀਤਾ ਹੈਗਾ, ਕਿਉਂਕਿ ਆਪਣੇ ਕਸਟਮਰ ਦੀ ਇਹੀ ਡਿਮਾਂਡ ਸੀ ਜੀ ਵੀ ਜਿਹੜਾ ਸੂਟ ਹੈਗਾ ਉਹਦੇ ਵਿੱਚ ਜਿਹੜੀਆਂ ਬੂਟੀਆਂ ਪੈਣਗੀਆਂ ਉਹਨਾਂ ਦਾ ਕਲਰ ਹੈ ਜਿਹੜਾ ਉਹ ਰਿਪੀਟ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਤੁਸੀਂ ਕਲਰਸ ਦੇਖ ਸਕਦੇ ਹੋਗੇ। ਇਹਦੇ ਵਿੱਚ ਆਪਾਂ ਨੇ ਜੀ ਸਿੰਗਲ ਸ਼ੇਡ ਦੇ ਫਲਾਵਰਸ ਵੀ ਪਾਏ ਹੋਏ ਆ ਜਿਵੇਂ ਬੁਲੀਅਨ ਦੇ ਨਾਲ, ਤੇ ਡਬਲ ਸ਼ੇਡ ਦੇ ਵੀ ਪਾਏ ਹੋਏ ਨੇਗੇ, ਠੀਕ ਹੈ ਜੀ। ਇਹ ਡਬਲ ਸ਼ੇਡ ਦੇ ਕਲਰ ਕੁਝ ਕੁ ਆਪਾਂ ਘਰ ਵੀ ਬਣਾਏ ਆਗੇ, ਜਿਵੇਂ ਦੋ ਥਰੈਡਸ ਨੂੰ ਮਿਕਸ ਕਰਕੇ ਜੀ, ਤੇ ਕੁਝ ਜਿਹੜੇ ਆਪਾਂ ਨੂੰ ਮਿਲ ਵੀ ਜਾਂਦੇ ਨੇਗੇ, ਠੀਕ ਹੈ ਜੀ। ਮੈਜ਼ਰਮੈਂਟ ਤੁਸੀਂ ਲਾ ਲਓ ਜੀ, 10 ਤੋਂ ਆਪਾਂ ਨੂੰ 12 ਕਲਰ ਮਿਲ ਜਾਂਦੇ ਆ ਡਬਲ ਸ਼ੇਡ ਦੇ ਵਿੱਚ, ਠੀਕ ਹੈ ਜੀ। ਤੇ ਬਲੈਕ ਕਲਰ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਜਿਹੜਾ ਇਹ ਫੈਬਰਿਕ ਹੈ ਪਲਵਰ ਸਿਲਕ ਦਾ। ਇਹ ਆ ਗਏ ਜੀ ਆਪਣੇ ਸੂਟ ਦੇ ਬਾਜੂ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਨੇ 4, 3, 2 ਤੇ 1, ਠੀਕ ਹੈ ਜੀ, ਇਸ ਟਾਈਪ ਨਾਲ ਪਾਏ ਹੋਏ ਨੇਗੇ ਤੇ ਇਹਦੇ ਵਿੱਚ ਵੀ ਆਪਾਂ ਨੇ ਕੋਈ ਵੀ ਕਲਰ ਰਿਪੀਟ ਨਹੀਂ ਕੀਤਾ ਹੈਗਾ, ਠੀਕ ਹੈ ਜੀ। ਜੇ ਤੁਸੀਂ ਐਵੇਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਣਾ ਜਿਹੜਾ ਨੰਬਰ ਹੈ ਜੀ ਉਹ ਸਕਰੀਨ ਦੇ ਉੱਪਰ ਲਿਖਿਆ ਹੋਇਆ ਹੈਗਾ ਕਾਰਨਰ ਦੇ ਉੱਪਰ, ਤੁਸੀਂ ਆਪਾਂ ਨੂੰ ਕਾਲ ਕਰਕੇ ਪਤਾ ਕਰ ਸਕਦੇ ਹੋਗੇ, ਠੀਕ ਹੈ ਜੀ। ਤੇ ਇੱਕ ਆਪਾਂ ਕੋਟੀਆਂ ਸਵੈਟਰਾਂ ਵੀ ਰੈਡੀ ਕਰ ਰਹੇ ਹਾਂ ਜੀ। ਜੇ ਤੁਸੀਂ ਕੋਟੀ ਸਵੈਟਰ ਰੈਡੀ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਤਾਂ ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਟਰੇਸ ਪੇਪਰ ਰੈਡੀ ਕਰਵਾਉਣਾ ਚਾਹੁੰਦੇ ਹੋ ਜੀ, ਤੁਸੀਂ ਟਰੇਸ ਪੇਪਰ ਵੀ ਰੈਡੀ ਕਰਵਾ ਸਕਦੇ ਹੋ। ਮੈਂ ਕੁਝ ਕੁ ਸੂਟਾਂ ਦੀ ਫੋਟੋ, ਟਰੇਸ ਪੇਪਰਾਂ ਦੀ ਫੋਟੋ ਤੇ ਕੋਟੀਆਂ ਦੀ ਫੋਟੋ ਜੈਕਟਾਂ ਦੀ ਲਾਸਟ ਦੇ ਵਿੱਚ ਲਾ ਦਾਂਗੀ, ਠੀਕ ਹੈ ਜੀ। ਬਾਕੀ ਮੇਰੀ ਵੀਡੀਓ ਵੀ ਅਪਲੋਡ ਕੀਤੀ ਹੋਈ ਹੈ, ਤੁਸੀਂ ਵੀਡੀਓ ਵੀ ਦੇਖ ਸਕਦੇ ਹੋਗੇ, ਠੀਕ ਹੈ ਜੀ। ਪ੍ਰਾਈਜ਼ ਆਪਾਂ ਨੇ ਜਿਵੇਂ ਸੂਟਾਂ ਦੇ ਜੈਨੂਅਨ ਨੇਗੇ, ਉਵੇਂ ਹੀ ਆਪਾਂ ਨੇ ਕੋਟੀ ਵਗੈਰਾ ਦੇ ਵੀ ਪ੍ਰਾਈਜ਼ ਨੇ ਜਿਹੜੇ ਉਹ ਜੈਨੂਅਨ ਹੀ ਰੱਖੇ ਹੋਏ ਨੇਗੇ, ਠੀਕ ਹੈ ਜੀ। ਲਓ ਜੀ, ਇਹ ਆ ਗਈ ਆਪਣੇ ਸੂਟ ਦੀ ਬਾਜੂ ਤੇ ਇਹ ਆਪਣੇ ਸੂਟ ਦੇ ਪੌਂਚੇ ਆ ਗਏ। ਸ਼ਾਈਨਿੰਗ ਤੁਸੀਂ ਫੈਬਰਿਕ ਦੇ ਵਿੱਚ ਦੇਖ ਸਕਦੇ ਹੋ ਤੇ ਕਿੰਨਾ ਜ਼ਿਆਦਾ ਸੌਫਟ ਫੈਬਰਿਕ ਹੈ। ਤੁਸੀਂ ਦੇਖ ਸਕਦੇ ਹੋ ਵੀ ਮੇਰੇ ਹੱਥ ਦੇ ਉੱਪਰ ਜਿਹੜਾ ਫੈਬਰਿਕ ਆ ਉਹ ਕਿੰਨਾ ਜ਼ਿਆਦਾ ਸੌਫਟ ਹੈਗਾ, ਹਨਾ ਜੀ। ਦੇਖਣ ਤੋਂ ਹੀ ਪਤਾ ਲੱਗ ਰਿਹਾ ਹੈਗਾ ਆਪਾਂ ਨੂੰ ਵੀ ਕਿੰਨਾ ਜ਼ਿਆਦਾ ਸੌਫਟ ਫੈਬਰਿਕ ਹੈ ਤੇ ਕਿੰਨੀ ਸ਼ਾਈਨਿੰਗ ਵਾਲਾ ਫੈਬਰਿਕ ਹੈ। ਤੇ ਇਹ ਫੁੱਲ ਸੂਟ ਨੂੰ ਲਾਈਨਿੰਗ ਲੱਗਦੀ ਹੈਗੀ, ਠੀਕ ਹੈ ਜੀ।
ਤੇ ਜਿਹੜੇ ਆਪਣੇ ਬਾਜੂ ਨੇਗੇ, ਇਹ ਆਪਾਂ ਰੈਡੀ ਕੀਤੇ ਹੋਏ ਨੇਗੇ ਜੀ 14 ਇੰਚ ਦੇ ਵਿੱਚ, ਠੀਕ ਹੈ ਜੀ। ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਵੀ ਆਪਾਂ ਇਹਨਾਂ ਦੀਆਂ ਨਿਸ਼ਾਨੀਆਂ ਨੇ ਜਿਹੜੀਆਂ ਉਹ ਕਿਸ ਟਾਈਪ ਨਾਲ ਲਗਾਈਏ, ਤਾਂ ਤੁਸੀਂ ਮੈਨੂੰ, ਠੀਕ ਹੈ ਜੀ, ਕਮੈਂਟ ਕਰ ਦਿਓ, ਤਾਂ ਮੈਂ ਤੁਹਾਨੂੰ ਉਹ ਵਾਲੇ ਡਿਜ਼ਾਈਨਸ ਦੀਆਂ ਵੀਡੀਓ ਵੀ ਸੈਂਡ ਕਰ ਦੂੰ। ਇਹ ਆ ਗਏ ਜੀ ਕੁਝ ਕੁ ਡਿਜ਼ਾਈਨ ਸੂਟਾਂ ਦੇ, ਜਿਵੇਂ ਪੱਥਰ ਟਾਂਕੇ ਦਾ ਆ ਗਿਆ, ਠੀਕ ਹੈ ਜੀ। ਨੈਕਸਟ ਆਪਾਂ ਪਾਈਆਂ ਨੇ ਜੀ ਬੂਟੀਆਂ, ਠੀਕ ਹੈ ਜੀ। ਤੇ ਇੱਧਰ ਆ ਗਿਆ ਜੀ ਆਪਣੇ ਕੁਝ ਕੁ ਬੂਟੇ, ਤਿੰਨ ਤਿੰਨ ਫਲਾਵਰਸ ਇਕੱਠੇ ਕਰਕੇ ਪਾਏ ਹੋਏ ਨੇਗੇ। ਨੈਕਸਟ ਆ ਗਿਆ ਜੀ ਹੈਵੀ ਸੂਟ, ਜਿਹਦੇ ਵਿੱਚ ਨੈਕ ਤੇ ਵਰਕ ਹੈ, ਘੇਰੇ ਤੇ ਫੁੱਲ ਹੈਵੀ ਵਰਕ ਆ ਗਿਆ ਜੀ। ਇਹ ਆ ਗਿਆ ਜੀ ਵਾਈਟ ਜਾਰਜੱਟ ਦਾ ਸੂਟ, ਠੀਕ ਹੈ ਜੀ। ਮੈਚਿੰਗ ਸੂਟ ਵੀ ਹੈਗੇ ਨੇ, ਜਿਵੇਂ ਇਹ ਮੈਚਿੰਗ ਸੂਟ ਹੈ ਜੀ, ਟਾਈ ਡਾਈ ਦਾ ਇਹਦੇ ਨਾਲ ਦੁਪੱਟਾ ਆ ਗਿਆ ਜੀ। ਨੈਕਸਟ ਆ ਗਿਆ ਜੀ ਬਹੁਤ ਹੀ ਸੋਹਣਾ ਸਕਾਈ ਬਲੂ ਕਲਰ ਦਾ ਸੂਟ। ਜਿਨ੍ਹਾਂ ਨੂੰ ਵੀਡੀਓ ਪਸੰਦ ਆਈ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਨਿਊ ਵੀਡੀਓ ਨਾਲ ਕੱਲ ਨੂੰ 11 ਵਜੇ। Thank you.